ਸ਼ਲੋਕ ਮਹੱਲਾ ਪਹਿਲਾ। Nanak ਬਦਰਾ ਮਾਲਕਾ ਭੀਤਰ ਧਰਿਆ ਆਣ, ਖੋਟੇ ਖਰੇ ਪਰਖੀਅਨ ਸਾਹਿਬ ਕੈ ਦੀਵਾਨ।
Nanak ਬਦਰਾ ਮਾਲਕਾ ਭੀਤਰ ਧਰਿਆ ਆਣ, ਜਿਹੜਾ ਬਦਰਾ ਮਾਲਕਾ ਹੁੰਦਾ ਨਾ, ਜਿਵੇਂ ਕੋਈ ਲਿਆਉਂਦਾ ਪੈਸੇ ਲਿਆਉਂਦਾ ਵਪਾਰੀ ਵਪਾਰ ਕਰਕੇ, ਉਹ ਜਾਂ ਖਜ਼ਾਨੇ ਦੇ ਵਿੱਚ ਲੈ ਕੇ ਜਾਂਦਾ ਨਾ ਜਮ੍ਹਾਂ ਕਰਨ ਨੂੰ। ਅਸੀਂ ਜਿਹੜਾ ਇੱਥੋਂ ਗਿਆਨ ਇਕੱਠਾ ਕਰਕੇ ਲੈ ਕੇ ਜਾਣਾ ਨਾ ਮਨ ਦੇ ਵਿੱਚ, ਸਿਰ ਦੇ ਵਿੱਚ, ਉਹ ਬਦਰਾ ਮਾਲਕਾ ਉੱਥੇ ਰੱਖ ਦੇਣਾ ਲਿਜਾ ਕੇ ਅਗਲਿਆਂ ਨੇ।
ਹਾਂਜੀ,
ਖੋਟੇ ਪਛਾਣ ਹੁੰਦੇ ਨੇ ਫਿਰ ਦਰਗਾਹ 'ਚ, ਖਰੇ ਖਜ਼ਾਨੇ ਪਾਏ ਨੂੰ ਖੋਟੇ ਸਿੱਟੇ ਬਾਹਰ ਬਾਹਰ। ਜਿੰਨਾ ਖਰਾ ਗਿਆਨ ਹੋਊ ਉਹ ਖਜ਼ਾਨੇ 'ਚ ਪੈ ਜਾਊਗਾ, ਰੱਖ ਲੈਣਗੇ, ਖੋਟਾ ਬਾਹਰ ਸਿੱਟ ਦੇਣਗੇ। ਖਰਾ ਖਰਾ ਹੀ ਫਿਰ ਵਾਪਸ ਦੂਏ ਜਨਮ 'ਚ ਖਰਾ ਖਰਾ ਹੋਣਾ, ਖੋਟਾ ਨਹੀਂ ਹੋਣਾ ਨਾਲ। ਭੀਤਰ ਰੱਖ ਦਿੱਤੀ ਅੰਦਰ,
ਠੀਕ ਹੈ ਜੀ।
ਭੀਤਰ ਧਰਿਆ ਆਣ, ਖੋਟੇ ਖਰੇ ਪਰਖੀਆਂ ਨੇ, ਖੋਟੇ ਖਰੇ ਦੀ ਪਛਾਣ ਤਾਂ ਫਿਰ ਸ਼ਰਾਬ ਕਰੂ ਨਾ।
ਹਾਂਜੀ, ਸਰਾਫ ਕਰੋ।
ਪਰਖੀਆਂ ਸਾਹਿਬ ਕੇ ਦੀਵਾਨ, ਸਾਹਿਬ ਕੇ ਦੀਵਾਨ ਦੇ ਵਿੱਚ ਖੋਟੇ ਖਰੇ ਦੀ ਫਿਰ ਪਛਾਣ ਹੁੰਦੀ ਹੈ ਵੀ ਕਿੰਨਾ ਗਿਆਨ ਤੇਰਾ ਖੋਟਾ ਕਿੰਨਾ ਖਰਾ। ਖੋਟਾ ਗਿਆਨ ਜਿਹੜਾ ਹੈਗਾ ਮਨਮੁਖਾਂ ਦਾ ਗਿਆਨ ਜਿਹੜਾ ਖੋਟਾ ਉਹ ਬੇਕਾਰ ਚਲੇ ਜਾਊ, ਸੁੱਟ ਦੇਣਾ, ਉਹ ਦਰਗਾਹ 'ਚ ਪ੍ਰਵਾਨ ਨਹੀਂ ਹੋਣਾ। ਗੁਰਮੁਖਾਂ ਦਾ ਗਿਆਨ ਜਿੰਨਾ Gurbani ਦਾ ਦੇ ਆਧਾਰ ਤੇ ਜਿਹੜਾ ਗਿਆਨ ਲਿਆ ਪ੍ਰਵਾਨ ਹੋ ਜੂ, ਕਿ ਉਹਨਾਂ ਦਾ ਹੀ ਦਿੱਤਾ ਹੋਇਆ ਤਾਂ।
ਠੀਕ ਹੈ ਜੀ। ਮਹੱਲਾ ਪਹਿਲਾ। ਨਾਵਣ ਚੱਲੇ ਤੀਰਥੀ, ਮਨ ਖੋਟੈ ਤਨ ਚੋਰ, ਇੱਕ ਭਉ ਲੱਥੀ ਨਾਤਿਆਂ, ਦੋਏ ਪਾ ਚੜੀਐ ਹੋਰ।
ਇਹ ਹੁਣ ਜਿਹੜੇ ਦੂਏ ਮਾਲਕੇ ਬਦਰੇ ਵਾਲੇ ਨੇ, ਉਹ ਜਿਹੜੇ ਤੀਰਥਾਂ ਤੇ ਫਿਰਦੇ ਨੇ, ਉਹਨਾਂ ਦੀ ਗੱਲ ਆ ਗਈ। ਤੀਰਥ ਦੇ ਜ਼ਿਆਦਾ ਪਹਿਲਾਂ ਸਭ ਤੋਂ ਜੋਗੀ ਫਿਰਦੇ ਨੇ, ਜੋਗੀਆਂ ਨੇ ਤੀਰਥ ਚਲਾਏ ਹੋਏ ਨੇ। ਇਹ ਪੰਡਤ ਨੇ ਤਾਂ ਬਾਅਦ ਚ ਕਬਜ਼ਾ ਹੀ ਕੀਤਾ ਇਹਦੇ ਵਾਸਤੇ, ਟੈਕਸ ਵਾਸਤੇ।
ਅੱਛਾ ਜੀ।
ਨਾਵਣ ਤੇ ਤੀਰਥੀ ਮਨ ਹੀ ਖੋਟੇ ਤਨ ਚੋਰ, ਤਨ ਕਰਕੇ ਚੋਰ ਨੇ, ਮਨ ਕਰਕੇ ਖੋਟੇ ਨੇ, ਚੱਲੇ ਨੇ ਤੀਰਥ ਤੇ।
ਤਨ ਔਰ ਮਨ ਦਾ ਦੱਸਿਓ ਇੱਥੇ ਕੀ ਭਾਵ ਬਣਦਾ, ਮਨ ਖੋਟੇ ਤਨ ਚੋਰ।
ਮਤਲਬ ਹੈ ਜਿਹੜਾ ਮਨ ਕਰਕੇ ਤਾਂ ਖੋਟ ਹੈ ਵਿੱਚ, ਮਨ ਦੇ ਵਿੱਚ,
ਠੀਕ ਹੈ ਜੀ।
ਜਿਹਦੇ ਖੋਟ ਹੈ ਫਿਰ ਚੋਰੀ ਉਹ ਕਰੂ ਉੱਥੇ ਜਾ ਕੇ। ਚੋਰ ਕੀ ਹੈ? ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਚੋਰ ਹਰਾਮ ਖੋਰ ਉਹ ਕਹਿੰਦੇ ਨੇ ਦੂਏ ਦੀ ਜੇਬ ਚੋਂ ਝੂਠ ਬੋਲ ਕੇ ਪੈਸੇ ਕਢਾ ਲੈਣੇ, ਠੱਗੀ ਮਾਰ ਲੈਣੀ। ਕਹਿੰਦੇ ਨੇ ਦਾਨ ਕਰੋ, ਤੁਹਾਡੇ ਪਿਤਰਾਂ ਨੂੰ ਦੇ ਦਾਂਗੇ, ਚੋਰੀ ਹੋਈ ਹੈ ਹੋਰ ਕੀ ਹੈ। ਚੋਰੀ ਕੋਈ ਇਹੀ ਨਹੀਂ ਹੈ ਵੀ ਅੱਖ ਬਚਾ ਕੇ ਚੀਜ਼ ਚੁਰਾ ਲੈਣੀ।
ਨਹੀਂ, ਤਨ ਨੂੰ ਕਿਉਂ ਚੋਰ ਕਿਹਾ, ਮਨ ਨੂੰ ਖੋਟੇ ਕਿਹਾ, ਤਾਂ ਮਨ ਤਾਂ ਖੋਟੇ ਹੈ, ਮਨ ਕਰਕੇ ਖੋਟੇ ਆ, ਤਨ ਕੀ ਹੈ ਇੱਥੇ ਫਿਰ?
ਦਾਨ ਵਾਸਤੇ ਹੀ ਲੈ ਰਹੇ ਨੇ ਨਾ ਉਹ ਸੌਦਾ ਜਿਹੜਾ ਲੈ ਰਹੇ ਨੇ ਮਾਇਆ।
ਅੱਛਾ ਜੀ।
ਮਨ ਕਰਕੇ ਗਿਆਨ ਉਹਨਾਂ ਦਾ ਖੋਟਾ ਹੈ, ਸਮਝਿਆ?
ਅੱਛਾ, ਜਿਹੜੇ ਤੀਰਥਾਂ ਤੇ ਬੈਠੇ ਆ ਉਹਨਾਂ ਦੀ ਗੱਲ ਹੋ ਰਹੀ ਹੈ।
ਇਹ ਮੈਂ ਗੱਲ ਕੀਤੀ ਹੈ ਸਿੱਧਾਂ ਦੀ,
ਅੱਛਾ ਜੀ,
ਸਿੱਧੇ ਪਹਿਲਾਂ ਚੜਾਵਾ ਲੈਂਦੇ ਸੀ, ਬਾਅਦ ਦੇ ਵਿੱਚ ਪੰਡਤ ਨੇ ਕਬਜ਼ਾ ਕਰ ਲਿਆ। ਇਹ ਤਾਂ ਬਾਅਦ ਦੇ ਵਿੱਚ ਕੀਤਾ, ਉਦੋਂ ਤਾਂ ਪੰਡਤ ਜਿਹੜਾ ਪੰਡਤ ਹੈ ਇਹ ਤਾਂ ਬ੍ਰਾਹਮਣ ਤੇ ਬ੍ਰਹਮ ਗਿਆਨੀ ਤੇ ਪਹਿਲਾਂ, ਇਹ ਤਾਂ ਰਾਜੇ ਨਾਲ ਰਲੇ ਨਹੀਂ ਸੀ ਹੋਏ। ਇਹ ਤਾਂ ਰਾਜੇ ਨਾਲ ਰਲੇ ਨੇ, ਪੰਡਤ ਹੋ ਗਏ ਬ੍ਰਾਹਮਣ ਤੋਂ। ਜਦ ਕਹਿੰਦਾ ਨਾ ਇਹ ਪੰਡਤ ਪਾੜੀ ਬਾਟ, ਉਹ ਤੋਂ ਬਾਅਦ ਤੀਰਥਾਂ ਤੇ ਭੇਜੇ ਨੇ ਰਾਜੇ ਨੇ। ਰਾਜਾ ਮਰਦ ਸੀਗਾ ਵੀ ਤੁਸੀਂ ਇੱਥੇ ਬੈਠੋ, ਤੁਸੀਂ ਲਿਆ ਕਰੋ ਲੋਕਾਂ ਤੇ।
ਠੀਕ ਹੈ। ਨਹੀਂ, ਆਪਣੀ ਗੱਲ ਇਹ ਸੀ ਕਿ ਜਿਹੜੇ ਨਹਾਵਣ ਜਾ ਰਹੇ ਹੈ ਉਹਨਾਂ ਨਾਲੋਂ ਜਿਹੜੇ ਮਨ ਖੋਟੇ ਤਨ ਚੋਰ ਹੈ, ਉਹ ਜਿਹੜੇ ਉੱਥੇ ਏਜੰਟ ਬੈਠੇ ਆ ਉਹਨਾਂ ਦੀ ਗੱਲ ਹੈ।
ਹਾਂ, ਉਹਨਾਂ ਦੀ ਗੱਲ ਹੈ, ਉਹਨਾਂ ਦੀ ਗੱਲ ਹੈ।
ਜਿਹੜੇ ਨਹਾਉਣ ਜਾ ਰਹੇ ਸੀ ਇਹ ਤਾਂ ਆਪਣੇ ਵੱਲੋਂ।
ਮੂਰਖੰਦ ਕੋਰ ਸੀ
ਅੱਛਾ ਜੀ।
ਉਹ, ਮੂਰਖੰਦ ਕੋਰ ਸੀ ਉਹ, ਚੋਰ ਹਰਾਮ ਖੋਰ ਉਹਨਾਂ ਦੇ Guru ਨੇ ਉਹ ਤਾਂ। ਇਹ ਤਾਂ ਮੂਰਖੰਦ ਕੋਰ ਐ ਸੀ ਨਾ, ਉਹ ਨਹਾਤੇ ਤੇ ਕੀ ਬਣਨਾ ਸੀ।
ਹੂੰ।
ਉਹਨਾਂ ਨੂੰ ਉਪਦੇਸ਼ ਦਿੱਤਾ ਵੀ ਜਿਹੜਾ ਤਨ ਤੋਂ ਉੱਤੇ ਮਨ ਅੱਛਾ ਨਾ ਹੋਏ, ਉਹਨਾਂ ਨੂੰ ਹੋਰ ਕਿਸਮ ਦਾ ਉਪਦੇਸ਼ ਦਿੱਤਾ ਹੋਇਆ। ਪਰ ਜਿਹਨਾਂ ਨੇ ਇਹ ਕਿਰਿਆ ਚਲਾਈ ਹੈ ਨਹਾਉਣ ਦੀ ਬਾਹਰ, ਉਹਨਾਂ ਦੇ ਮਨ 'ਚ ਖੋਟ ਸੀ।
ਅੱਛਾ ਜੀ। ਜਿਵੇਂ ਜਿਹੜੇ ਨਹਾਉਣ ਜਾ ਰਹੇ ਸੀ ਉਹ ਆਪਣੇ ਵੱਲੋਂ ਸੱਚੇ ਸੀ।
ਨਹਾਉਣ ਲੋਕ ਨਹੀਂ ਸੀ ਜਾਂਦੇ ਹੁੰਦੇ ਪਹਿਲਾਂ, ਨਹਾਉਣ ਸਾਧੂ ਜਾਂਦੇ ਹੁੰਦੇ ਸੀ। ਲੋਕ ਤਾਂ ਉਹਨਾਂ ਦਾ ਦਰਸ਼ਨ ਕਰਨ ਜਾਂਦੇ ਤੇ ਇਹ ਵੀ ਨਹਾ ਲੈਂਦੇ ਤੇ ਉਹ ਅਲੱਗ ਗੱਲ ਹੈ। ਇਹ ਉੱਤੋਂ ਉਤਰ ਕੇ ਆਉਂਦੇ ਹੁੰਦੇ ਤੇ ਪਹਾੜਾਂ 'ਚੋਂ, ਪਹਾੜਾਂ 'ਚੋਂ ਆ ਕੇ ਤੀਰਥਾਂ ਦੇ ਉਹ ਟਾਈਮ ਤੇ ਨਹਾਉਂਦੇ ਹੁੰਦੇ ਤੇ ਇਕੱਠੇ ਹੋ ਕੇ।
ਅੱਛਾ।
ਲੋਕ ਇਹਨਾਂ ਦੇ ਦਰਸ਼ਨ ਨੂੰ ਜਾਂਦੇ ਹੁੰਦੇ ਤੇ ਨਹਾਉਣ ਨਹੀਂ ਸੀ ਕੋਈ ਜਾਂਦਾ ਹੁੰਦਾ। ਉਹ ਇਹਨਾਂ ਦੇ ਨਹਾ ਤਾਂ ਲੈਂਦੇ ਤੇ ਉਹ ਅਲੱਗ ਆ, ਪਰ ਨਹਾਉਣ ਜੇ ਜਾਂਦੇ ਤਾਂ ਉਹਨਾਂ ਦੇ ਬਿਨਾਂ ਕਿਉਂ ਨਹੀਂ ਸੀ ਜਾਂਦੇ ਫਿਰ?
ਜਿਹੜੇ ਫਿਰ ਨਹਾਵਣ ਚੱਲੇ ਤੀਰਥੀ, ਤਾਂ ਇਹ ਤਾਂ ਭਾਵ ਬਣਿਆ ਵੀ ਜਿਹੜੇ ਤੀਰਥਾਂ ਤੇ ਨਹਾਉਣ ਆਉਂਦੇ ਸੀ ਸਾਧੂ ਜਾਂ ਜੋਗੀ, ਮਨ ਕਰਕੇ ਉਹ ਖੋਟੇ ਸੀ ਤੇ ਤਨ ਕਰਕੇ ਉਹ ਚੋਰ ਸੀ।
ਹਾਂ,
ਤਨ ਤੋਂ ਭਾਵ ਬਾਹਰਲੇ ਤਨ ਦੀ ਗੱਲ ਹੋ ਰਹੀ ਹੈ।
ਬਾਹਰਲੇ ਤਨ ਦੀ ਵੀ ਗੱਲ ਹੈ, ਉਹ ਚੋਰੀ ਉਹਦੇ ਖਤਰੇ ਕਰਦੇ ਤੇ ਜੇ ਹੁਣ ਮਾਇਆ ਦੀ ਚੋਰੀ ਉਹਨਾਂ ਨੇ ਕਰਨੀ ਹੈ, ਝੂਠ ਬੋਲ ਕੇ ਦਾਨ ਪੁੰਨ ਕਰਾਉਣਾ ਹੈ, ਰਿੱਧੀਆਂ ਸਿੱਧੀਆਂ ਦੀ ਗੱਲ ਕਰਨੀ ਹੈ, ਉਹ ਤਨ ਦੀ ਉਹ ਚੋਰੀ ਹੈ, ਹੋਰ ਕਾਹਦੀ ਹੈ?
ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜੀਏ ਸੋਰ।
ਇੱਕ ਜੇ ਸ਼ਰਧਾ ਕਰਕੇ ਨਹਾਉਂਦੇ ਸੀ ਉਹ, ਸਾਡੀ ਭੁੱਲ ਬਖਸ਼ੀ ਜਾਵੇ, ਚਲੋ ਜੇ ਮੰਨ ਵੀ ਲਈਏ ਇਹ ਕੁਝ ਉਹਨਾਂ ਦੀ ਇੱਕ ਭਾਵਨਾ ਕਰਕੇ ਉਹ ਸ਼ੁੱਧ ਹੁੰਦੇ ਸੀ, ਸ਼ਰਧਾ ਰੱਖਦੇ ਸੀ ਵੀ ਮਾੜੇ ਕੰਮ ਨਹੀਂ ਕਰਨੇ ਚਾਹੀਦੇ, ਇੱਕ ਆਹ ਚੀਜ਼ ਛੱਡ ਦੋ, ਐਤਕੀ ਆਏ ਆ ਤੀਰਥ ਤੇ ਆਏ ਆ ਭਾਈ ਤੁਸੀਂ ਝੂਠ ਬੋਲਣਾ ਛੱਡ ਦੋ, ਇਹੋ ਜਿਹਾ ਵੀ ਉਪਦੇਸ਼ ਕਰਦੇ ਸੀ। ਜੇ ਇੱਕ ਲੱਥ ਵੀ ਗਈ ਕਿਸੇ ਦੀ ਕੋਈ ਚੀਜ਼, ਦੋਏ ਭਾਉ ਚੜੀਏ ਹੋਰ, ਉਹ ਜਿਹੜੀ ਤਨ ਚੋਰ ਹੈ, ਜਦ ਝੂਠ ਬੋਲਦੇ ਨੇ, ਗਲਤੀ ਦੀ ਮਾਫੀ ਹੋਈ, ਦੋ ਦੋ ਚੜੀਆਂ, ਇਹਦਾ ਮਤਲਬ ਇੱਕ ਗਲਤੀ ਹੋਰ ਵੱਧ ਗਈ, ਮਲੀਨਤਾ ਹੋਰ ਵੱਧ ਗਈ।
ਸੀ ਵੀ ਜੇ ਕਿਸੇ ਨੂੰ ਨਹਾਉਣ ਦਰਸ਼ਨ ਕਰਨ ਆਏ ਨੂੰ ਉਪਦੇਸ਼ ਦਿੱਤਾ।
ਨਹੀਂ ਨਹੀਂ, ਉਹਨਾਂ ਨੂੰ ਵੀ ਜਿਹੜੇ ਨਹਾਉਣ ਆਏ ਨੇ, ਦਰਸ਼ਨ ਕਰਨ ਵਾਲਿਆਂ ਦੀ ਗੱਲ ਨਹੀਂ ਹੈ ਇਹ ਤਾਂ ਗੁਰੂਆਂ ਦੀ ਗੱਲ ਹੈ। Guru ਇਹ ਨਹੀਂ ਸਾਫ਼ ਹੋ ਰਹੇ ਵਿਚਾਰੇ, ਉਹ ਚੇਲੇ ਕਿਵੇਂ ਸਾਫ਼ ਹੋ ਜਾਣਗੇ?
ਗੱਲ ਗੁਰੂਆਂ ਤੇ ਹੀ ਰਹਿਣ ਦੋ, ਤੁਸੀਂ ਚੇਲਿਆਂ ਤੇ ਨਾ ਲੈ ਕੇ ਆਓ ਗੱਲ। Gurbani ਗੁਰੂਆਂ ਤੇ ਅਟੈਕ ਕਰਦੀ ਹੈ, ਚੇਲਿਆਂ ਤੇ ਅਟੈਕ ਨਹੀਂ ਕਰਦੀ। ਚੇਲਿਆਂ ਨੂੰ ਤਾਂ ਮੂਰਖ ਅੰਧਖੋਰ ਕਹਿ ਰਹੀ ਹੈ।
ਅੱਛਾ, ਪਰ ਜਿਹੜੇ ਨਹਾਵਣ ਚੱਲੇ ਤੀਰਥੀ, ਇਹ Guru,
ਗੁਰੂਆਂ ਨੇ ਚਲਾਇਆ ਹੋਇਆ ਤੀਰਥਾਂ ਤੇ, ਉਹ ਆਪ ਜਾ ਰਹੇ ਨੇ ਹੁਣ।
ਕਿਉਂਕਿ ਮਨ ਖੋਟੇ ਸੀ, ਤਨ ਕਰਕੇ ਚੋਰ ਸੀ, ਉੱਥੋਂ ਚੜਾਵਾ ਲੈ ਕੇ ਆਵਾਂਗੇ।
ਹਾਂ ਹਾਂ ਹਾਂ, ਚੜਾਵਾ ਖਾਤਰੇ ਦਾ ਚਲਾਏ ਹੋਏ ਤੇ ਉਹਨਾਂ ਨੇ।
ਇੱਕ ਤੀਰਥ ਤੇ ਜਾਇਓ, ਸਾਰੇ ਸਾਲ ਦੀ ਸਮੱਗਰੀ ਲੈ ਆਓ।
ਆਹੋ, ਬਸ ਉਹ ਫਿਰ ਇਲਾਕੇ ਇਲਾਕੇ ਦੇ ਤੀਰਥ ਬਣਾਏ ਤੇ ਵੀ ਉੱਥੇ ਲੋਕ ਆਉਣਗੇ ਇਕੱਠੇ, ਇਕੱਠਾ ਚੜਾਵਾ ਮਿਲ ਜੂਗਾ ਆਪਣਾ, ਲੈ ਕੇ ਤੁਰ ਪੈਣਗੇ।
ਠੀਕ ਹੈ। ਇੱਕ ਭਾਉ ਲੱਥੀ ਨਾ, ਭਾਉ ਤੋਂ ਕੀ ਭਾਵ ਬਣਦਾ? ਇੱਕ ਭਾਉ।
ਲੋਕਾਂ ਨੂੰ ਲੋਕਾਂ ਨੂੰ ਉਪਦੇਸ਼ ਤਾਂ ਚੰਗਾ ਹੀ ਕਰਦੇ ਤੇ ਨਾ, ਲੋਕਾਂ ਨੂੰ ਥੋੜੀ ਉਪਦੇਸ਼ ਕਰਦੇ ਸੀ ਵੀ ਤੁਸੀਂ ਐਂ ਕਰਿਆ ਕਰੋ, ਆਪਣੀ ਥੋੜੀ ਦੱਸਦੇ ਤੇ ਕਮਜ਼ੋਰੀ ਉਹ।
ਅੱਛਾ ਜੀ। ਪਰ
ਲੋਕਾਂ ਨੂੰ ਤਾਂ ਜੋ ਉਪਦੇਸ਼ ਕਰਦੇ ਤੇ ਚਲੋ ਉਹਦਾ ਉਹਨਾਂ ਨੂੰ ਲਾਭ ਵੀ ਹੁੰਦਾ ਸੀ ਦਰਗਾਹ ਤੋਂ ਚੰਗੇ ਉਪਦੇਸ਼ ਦਾ।
ਹਾਂ ਹਾਂ।
ਆਪਣੀ ਚੋਰੀ ਕਰਦੇ ਤੇ ਉਹਨਾਂ ਦੀ ਉਹ ਅੰਦਰੋਂ ਕਾਲੇ ਹੋਈ ਜਾਂਦੇ ਤੇ ਹੋਰ।
ਅੱਛਾ, ਇਹ ਉਹ ਅਵਰ ਉਪਦੇਸ਼ ਆਪ ਨਾ ਕਰੇ ਵਾਲੀ ਹਾਲਤ ਚ ਆ ਰਹੇ ਸੀ। ਹਾਂਜੀ।
ਹਾਂ, ਉਹ ਗੱਲ ਹੈ ਬਸ। ਇੱਥੇ ਲੋਕਾਂ ਨੂੰ ਉਪਦੇਸ਼ ਠੀਕ ਕਰਦੇ ਨੇ ਲੋਕ ਉਹਨਾਂ ਦਾ, ਜਿਵੇਂ ਹੁਣ ਸੰਤ ਨੇ, ਲੋਕ ਸ਼ਰਧਾ ਰੱਖਦੇ ਨੇ, ਸੇਵਾ ਵੀ ਕਰਦੇ ਨੇ, ਪਛਾਣ ਨਹੀਂ ਸਕਦੇ ਉਹ, ਉਹਨਾਂ ਨੂੰ ਇੰਨਾ ਗਿਆਨ ਨਹੀਂ ਹੈ। ਕਸੂਰ ਲੋਕਾਂ ਦਾ ਨਹੀਂ, ਕਸੂਰ ਸੰਤਾਂ ਦਾ ਹੈ। ਉਹ ਕਹਿੰਦੇ ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤਕਾਲ ਕਾਤੀ ਨੇ ਕਟਿਓ ਬਾਸ ਨਰਕ ਮੋਹ ਲੀਨ। ਗੱਲ ਉਂਗਲੀ ਇਹਨਾਂ ਗੁਰੂਆਂ ਤੇ ਹੈ Gurbani ਦੀ, ਲੋਕਾਂ ਦੇ ਪਬਲਿਕ ਤੇ ਨਹੀਂ ਹੈਗੀ ਉਂਗਲੀ, ਪਬਲਿਕ ਨੂੰ ਉਪਦੇਸ਼ ਹੈ ਸਰ।
ਪਰ ਇਹ ਗੱਲ ਅੱਜ ਮੈਂ ਪੜ੍ਹ ਰਿਹਾ ਸੀ, ਜਿਹੜਾ ਆਇਨਸਟਾਈਨ ਸਾਇੰਟਿਸਟ ਸੀਗਾ ਨਾ ਜੀ,
ਹਾਂ,
ਕਹਿੰਦਾ ਹਮੇਸ਼ਾ ਮੂਰਖ ਲੋਕਾਂ 'ਚ ਵਿਚਰੋ ਤਾਂ ਤੁਸੀਂ ਹਮੇਸ਼ਾ ਹੀ ਹੀਰੋ ਰਹੋਗੇ ਉੱਥੇ ਉਹਨਾਂ ਦੇ।
ਬਿਲਕੁਲ ਠੀਕ ਕਹਿੰਦਾ।
ਹਾਂਜੀ, ਕਹਿੰਦਾ ਜੇ ਅਕਲਮੰਦਾਂ 'ਚ ਵਿਚਰੋਗੇ ਤਾਂ ਉਹ ਤੁਹਾਨੂੰ ਪੁੱਛਣਗੇ।
ਉਹਦਾ ਦੋਲਾ ਪਰਦਾ ਬੋਲ ਦੇਣਗੇ।
ਹਾਂ, ਕਹਿੰਦਾ ਜੇ ਸਰਦਾਰੀ ਲੈਣੀ ਹੈ ਤਾਂ ਮੂਰਖਾਂ 'ਚ ਰਹੋ,
ਹਾਂ, ਮੂਰਖਾਂ 'ਚ ਬਸੀ ਦਾ ਹੁੰਦਾ ਜਾ ਕੇ।
ਮੂਰਖਾਂ 'ਚ ਬਸੇ ਰਹੋ, ਉਹਨਾਂ ਨੂੰ ਮੂਰਖ ਹੋਰ ਬਣਾਈ ਜੋ। ਅਸਲ ਵਿੱਚ Gurmat ਕਹਿੰਦੀ ਹੈ ਵੀ ਇੱਕ ਭੌ ਲੱਥੀ ਨਹਾਤਿਆਂ ਦੋਏ ਪਾ ਚੜੀਏ ਸੋਰ, ਪਰ ਇਹਦਾ ਨਤੀਜਾ ਮਾੜਾ।
ਆਹ ਗੱਲ ਹੈ, ਨਤੀਜਾ ਨਹੀਂ ਚੰਗਾ ਇਹਦਾ ਹੈਗਾ।
ਠੀਕ ਹੈ। ਬਾਹਰ ਧੋਤੀ ਤੂਮੜੀ ਅੰਦਰ ਵਿਸ਼ ਨਕੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾ ਚੋਰ।
ਕਹਿੰਦੇ ਜੇ ਬਾਹਰ ਉਹ ਹੁੰਦੀ ਹੈ ਨਾ ਜਿਹੜਾ ਤੁੰਬਾ, ਕੌੜ ਤੁੰਬਾ ਹੁੰਦਾ, ਕੌੜ ਤੁੰਬਾ ਅੰਦਰੋਂ ਬਹੁਤ ਕੌੜਾ ਹੁੰਦਾ। ਇਹ ਦਿਲ ਖੋਟੇ ਨੇ ਇਹਨਾਂ ਦੇ, ਸ੍ਰੀ ਚੰਦ ਇਹਨਾਂ ਦਾ ਚੇਲਾ ਬਣਿਆ ਸੀ, ਤਾਂ ਹੀ ਉਹਨੂੰ ਕਿਹਾ ਦਿਲ ਖੋਟੇ ਆਕੀ ਫਿਰਨ ਬੰਨ ਭਾਰ ਚਾਇਨ ਛੱਟੀਏ। ਤੇ ਜੋਗੀਆਂ ਦਾ ਚੇਲਾ ਬਣਿਆ ਸੀ ਉਹ। ਕਹਿੰਦੇ ਜੇ ਬਾਹਰੋਂ ਧੋ ਲਈਏ ਉਹ ਤੂੰਬੜੀ ਨੂੰ, ਜਿਹੜੀ ਤੁੰਬੇ ਨੂੰ, ਕੋੜ ਤੁੰਬੇ ਨੂੰ ਗੰਗਾ ਝੋਲੋ ਜਾਂ ਕਿਸੇ ਚ, ਅੰਦਰ ਉਹ ਜ਼ਹਿਰ ਉਹਦੇ ਚਲੀ ਜਾਊਗੀ ਉਹਨਾਂ ਧੋਤੇ ਤੇ, ਹੋਰ ਕਲੱਕਣ ਤਾਂ ਉਹਦੇ ਅੰਦਰ ਰਹਿਣੀ ਹੋ ਰਹਿਣੀ ਹੈ। ਯਾਨੀ Gurmat ਤੋਂ ਵਿਰੋਧ ਇਹਨਾਂ ਨੇ ਸੱਚ ਦੇ ਵਿਰੋਧੀ ਰਹਿਣਾ ਹੀ ਰਹਿਣਾ ਚਾਹੀਦਾ। ਮਤਲਬ ਜਿੰਨਾ ਮਰਜ਼ੀ ਤੁਸੀਂ ਇਹਨਾਂ ਨੂੰ ਕਰ ਲਓ, ਇਹ ਮਿਠਾਸ ਨਹੀਂ ਇਹਨਾਂ ਚ ਆ ਸਕਦਾ। ਜਿੰਨਾ ਮਰਜ਼ੀ ਨਲਾ ਲਓ, ਮਿਠਾਸ ਨਹੀਂ ਆ ਸਕਦਾ ਇਹਨਾਂ ਦੇ ਵਿੱਚ। ਅੰਦਰੋਂ ਸੱਚ ਦੀ ਗੱਲ ਨਹੀਂ ਕਰ ਸਕਦੇ।
ਅੰਦਰ ਵਿਸ, ਅੰਦਰ ਤਾਂ ਮਾਇਆ ਇਹਨਾਂ ਦੇ ਵਿਸ ਨੂੰ ਕੋਰ, ਬਿਲਕੁਲ ਕੋਰੀ ਪਿਓਰ ਸਾਰੀ ਮਾਇਆ ਦੀ ਗੱਲ ਇਹਨਾਂ ਦੇ ਵਿੱਚ ਹੈਗੀ ਹੈ। ਜੋ ਤਾਂ ਜੋ ਕਾਹਦੇ ਨਾਲ ਜੋ ਸਰੀਰ ਨਾਲ ਮਾਇਆ ਨਾ।
ਹੂੰ
ਸਾਧ ਭਲੇ ਅਣਹਾਤਿਆਂ ਚੋਰ ਸੇ ਚੋਰ ਚੋਰ। ਅਸਲ ਦੇ ਵਿੱਚ ਜਿਹੜੇ ਸਾਧ ਨੇ ਉਹ ਜਿਹੜੇ ਹੁਣ ਆਹ ਜਿਹੜੀ ਗੱਲ ਕਹੀ ਹੈ ਨਾ, ਇਹ ਪਬਲਿਕ ਨੂੰ ਕਹੀ ਹੈ। ਆਹ ਪਬਲਿਕ ਨੂੰ ਹੈ ਪੰਕਤੀ ਅਖੀਰਲੀ ਜਿਹੜੀ ਤੁਸੀਂ ਕਹਿੰਦੇ ਹੋ। ਉਹ ਤੁਸੀਂ ਤਾਂ ਸਾਧ ਹੋ, ਪਬਲਿਕ ਨੂੰ ਕਿਹਾ ਤੁਸੀਂ ਅਣਨਾਤੇ ਚੰਗੇ ਹੋ। ਇਹ ਚੋਰਾਂ ਦੇ ਚੋਰ ਨੇ, ਇਹ ਜਿਹੜੇ ਸਾਧ ਨੇ ਚੋਰ ਇਹ ਨਹੀਂ ਹਨ, ਚੋਰਾਂ ਦੇ ਵੀ ਚੋਰ ਨੇ। ਜੇ ਚੋਰੀ ਕਰਕੇ ਤੁਸੀਂ ਲੈ ਜਾਓਗੇ ਉਹ ਵੀ ਦਾਨ ਲੈ ਲੈਂਦੇ ਨੇ।
ਜਿਹੜੇ ਨਹਾਉਣ ਵਾਲੇ ਆ ਉਹ ਚੋਰਾਂ ਦੇ ਚੋਰ ਆ, ਸਾਧਾਂ ਨੂੰ ਤਾਂ ਨਹਾਉਣ ਦੀ ਲੋੜ ਹੀ ਨਹੀਂ ਤੀਰਥਾਂ ਤੇ, ਇਹ ਦੱਸਣਾ ਚਾਹੁੰਦੇ ਆ ਜੀ।
ਵੀ ਤੁਹਾਨੂੰ ਨਹੀਂ ਲੋੜ, ਤੁਸੀਂ ਸਾਧ ਹੋ। ਕਿਉਂ ਸਾਧ ਕਿਵੇਂ ਨੇ? ਕਹਿੰਦੇ ਪੜਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀਏ। ਜਿਹੜਾ ਅਗਿਆਨੀ ਓਮੀ ਉਹ ਤਾਂ ਸਾਧ ਹੁੰਦਾ ਹੈ। ਓਮੀ ਹੈ ਅਨਪੜ੍ਹ, ਉਹਨੂੰ ਗਿਆਨ ਨਹੀਂ ਹੈ ਜੋ ਧਰਮ ਦਾ, ਉਹ ਤਾਂ ਸਾਧ ਹੈ ਵਿਚਾਰਾ, ਉਹਦੇ ਤੇ ਨਹੀਂ ਮਾਰ ਪੈਂਦੀ। ਇਹ ਪੜ੍ਹੇ ਲਿਖੇ ਜਿਹਨੇ ਧਰਮ ਜਾਣ ਲਿਆ ਨਾ, ਇਹ ਗੁਨਾਹਗਾਰ ਨੇ। ਧਰਮ ਥੋੜਾ ਜਿਹਾ ਪੜ੍ਹ ਲਿਆ, ਫਸਾ ਰਹੇ ਨੇ ਹੁਣ।
ਜਿਵੇਂ ਜਿੱਥੇ ਜੋਗੀ ਨਹਾਉਂਦੇ ਹੋਣੇ ਉਹ ਕਹਿੰਦੇ ਹੋਣੇ ਵੀ ਆਮ ਬੰਦਾ ਨਹੀਂ ਇੱਥੇ ਨਹਾ ਸਕਦਾ, ਤੁਸੀਂ ਉੱਥੇ ਦੂਰ ਜਾ ਕੇ ਨਹਾਓ।
ਨਾ ਨਾ ਉਹ ਐਂ ਕਹਿੰਦੇ ਤੇ ਪਹਿਲਾਂ ਅਸੀਂ ਗੰਗਾ ਇਸ਼ਨਾਨ ਕਰਾਂਗੇ, ਬਾਅਦ ਚ ਕੋਈ ਹੋਰ ਕਰਿਓ।
ਅੱਛਾ ਜੀ।
ਪਹਿਲਾਂ ਨਹਾਉਣਾ ਹੀ ਨਹੀਂ ਦਿੰਦੇ ਕਿਸੇ ਨੂੰ,
ਜਿਹੜਾ ਮਾਰਕ ਟੱਲੀ ਹੈ ਉੱਥੇ ਗਿਆ ਇਲਾਹਾਬਾਦ ਦੇ ਕੁੰਭ ਤੇ, ਤੇ Kabir ਪੰਥੀ ਉਹਨੂੰ ਮਿਲਿਆ, ਉਹ ਕਹਿੰਦਾ ਤੂੰ ਕੀ ਕਰਨ ਚੱਲੇ? ਕਹਿੰਦਾ ਮੈਂ ਨਹਾਉਣ ਚੱਲੇ। ਕਹਿੰਦਾ ਗੰਗਾ 'ਚ? ਕਹਿੰਦਾ ਮੇਰਾ ਦਿਮਾਗ ਖਰਾਬ ਹੋਇਆ, ਟੂਟੀ ਦੇ ਪਾਣੀ ਨਾਲ ਨਹਾਵਾਂ। ਠੀਕ ਹੈ, ਪਰ ਇਹਦਾ ਹੁਣ ਕੀ ਭਾਵ ਬਣਦਾ? ਸਾਧ ਭਲੇ ਵੀ ਜੇ ਅਸਲ ਵਿੱਚ ਕੋਈ ਸਾਧ ਹੋਵੇ ਉਹਨਾਂ ਨੂੰ ਤੀਰਥਾਂ ਦੇ ਨਹਾਉਣ ਦੀ ਲੋੜ ਨਹੀਂ ਹੈ।
ਉਹਨੂੰ ਨਹਾਉਣ ਦੀ ਲੋੜ ਨਹੀਂ ਹੈ।
ਜਿਹੜੇ ਖੋਟੇ ਸੀ, ਜਿਹੜੇ ਨਹਾਉਂਦੇ ਸੀ, ਉਹ ਤਾਂ ਚੋਰ ਆਏ ਸੀ, ਚੋਰੇ ਚਲੇ ਗਏ।
ਚੋਰਾਂ ਦੇ ਵੀ ਚੋਰ ਨੇ ਉਹ ਤਾਂ। ਦੇਖੋ ਨਾ, ਜੇ ਮੋਹਾ ਕਾਂ ਘਰ ਮੋਹੇ, ਜੇ ਕੋਈ ਚੋਰੀ ਕਰਕੇ ਦਾਨ ਲਿਆਇਆ ਚੀਜ਼, ਉਹ ਤਾਂ ਵੀ ਦਾਨ ਲੈ ਲੈਂਦੇ ਨੇ। ਚੋਰੀ ਦੀ ਚੀਜ਼ ਵੀ ਦਾਨ, ਚੋਰਾਂ ਦੇ ਚੋਰ ਹੋਏ ਨਾ।
ਹਾਂਜੀ,
ਉਹ ਕਿਹੜਾ ਪੁੱਛਦੇ ਨੇ ਤੂੰ ਕਿੱਥੋਂ ਲੈ ਕੇ ਆਇਆ ਪੈਸਾ ਇਹ?
ਜਦੋਂ ਕਹਿੰਦੇ ਲੈ ਆ ਜਿੰਨਾ ਹੈਗਾ
ਆ ਸੰਤ ਹੁਣ ਟੈਕਸ ਦੀ ਚੋਰੀ ਨੂੰ ਦੋ ਨੰਬਰ ਦੇ ਪੈਸੇ ਨੂੰ ਇੱਕ ਨੰਬਰ 'ਚ ਕਰਦੇ ਨੇ। ਚੋਰਾਂ ਦੇ ਚੋਰ ਨੇ ਫਿਰ ਹੋਰ ਕੀ ਨੇ।
ਨਾ, ਜਿੰਨੇ ਸੰਤ ਬਾਹਰ ਜਾਂਦੇ ਆ ਇਹ ਕੋਈ ਪੈਸਾ ਡਿਕਲੇਅਰ ਹੀ ਨਹੀਂ ਕਰਦੇ ਵੀ ਇੰਨਾ ਪੈਸਾ ਕਮਾ ਕੇ ਇੱਥੋਂ ਲੈ ਕੇ ਚੱਲੇ।
ਹਾਂ ਹਾਂ ਉਹੀ ਗੱਲ ਹੈ, ਚੋਰ ਨੇ ਫਿਰ। ਧਰਮ ਦੇ ਵਿੱਚ ਪੈਸੇ ਦਾ ਕੀ ਮਤਲਬ ਕੌਣ?
ਜਿਹੜਾ ਤੁਸੀਂ ਉਹ ਚੋਰ ਸੇ ਚੋਰਾ ਚੋਰ ਹੋ ਗਏ। ਉਹ ਕਹਿੰਦੇ ਜਿਹੜਾ ਤੁਸੀਂ ਪੈਸਾ ਕਮਾਇਆ ਸਾਨੂੰ ਦੱਸੋ, ਕੁਛ ਪੈਸਾ ਫ੍ਰੀ ਹੋਊਗਾ, ਉਹ ਤੋਂ ਬਾਅਦ ਫਿਰ ਟੈਕਸ ਲੱਗਦਾ। ਇਹ ਜਿਹੇ ਜਿਹੜੇ ਲੋਕ ਆ ਉਹ ਚੋਰ ਸੇ ਚੋਰਾ ਚੋਰ ਹੈ।
ਉਹਨੂੰ ਬੇਵਕੂਫ ਬਣਾ ਕੇ ਵੀ ਤੇਰਾ ਭਲਾ ਹੋਊਗਾ, ਇਹ ਚੋਰੀ ਹੈ,
ਠੀਕ ਹੈ ਜੀ, ਤੁਸੀਂ ਸਾਨੂੰ ਮਾਇਆ ਦਿਓ, ਸਫਲ ਹੋ ਜੂ।
ਸਫਲ ਹੋ ਜੂਗੀ। ਇਹ ਚੋਰਾਂ ਦੇ ਚੋਰ ਨੇ। ਆਪਣੀ ਗੱਲ ਸੁਣ ਕੇ ਕਿਤੇ ਉਹ ਨਾ ਕਹਿਣ ਵੀ ਤੁਸੀਂ ਭਾਈ ਸਾਡੇ ਨਾਲ ਲੜੋ, ਗੌਰਮੈਂਟ ਵਾਲੇ ਵੀ ਚੋਰਾਂ ਦੇ ਚੋਰਾਂ ਨੂੰ ਫੜਾਓ।
ਹਾਂਜੀ। ਪੌੜੀ ਆਪੇ ਹੁਕਮ ਚਲਾਇਂਦਾ ਜਗ ਧੰਦੈ ਲਾਇਆ, ਇੱਕ ਆਪੇ ਹੀ ਆਪ ਲਾਇਨ ਗੁਰ ਤੇ ਸੁਖ ਪਾਇਆ।
ਆਪਣੇ ਹੁਕਮ ਚਲਾ ਰਿਹਾ, ਜਗ ਧੰਦੇ ਲੱਗਿਆ ਹੋਇਆ, ਧੰਦੇ ਲੱਗਿਆ ਹੋਇਆ ਸੰਸਾਰ। ਆਇਆ ਤਾਂ ਧਰਮ ਦਾ ਕੰਮ ਕਰਨ ਤੇ ਧੰਦੇ ਲੱਗਿਆ ਹੈ। ਜੱਗ ਹੈ ਜਿਹੜਾ ਧੰਦੇ ਲੱਗਿਆ ਹੈ। ਜੱਗ ਦਾ ਮਤਲਬ ਹੈ ਜਿਹੜਾ ਸਰੀਰ ਨਾਲ ਜੁੜਿਆ ਹੋਇਆ ਉਹ ਜੱਗ ਹੈ। ਗੁਰਮੁਖ ਨਹੀਂ ਆਉਂਦਾ ਜੱਗ ਦੇ ਵਿੱਚ, ਉਹ ਅਲੱਗ ਆਉਂਦਾ। ਫਿਰ ਗੁਰਮੁਖ ਕੀ ਕਹਿੰਦਾ, ਇਹ ਜੱਗ ਸੱਚੇ ਕੀ ਹੈ? ਕੋਠੜੀ।
ਉਹ ਕੋਠੜੀ ਦੇ ਵਿੱਚ ਕੋਠੜੀ ਰਹਿਣ ਵਾਲਾ ਕੋਠੜੀ ਤੋਂ ਵੱਖਰਾ ਹੁੰਦਾ, ਉਹ ਆਪਣੇ ਆਪ ਨੂੰ ਵੱਖਰਾ ਮੰਨਦਾ। ਜਿਹੜਾ ਜੱਗ ਧੰਦੇ ਲਾਇਆ ਉਹ ਜੱਗ ਬਣ ਕੇ ਹੀ ਧੰਦੇ ਲੱਗਿਆ ਹੋਇਆ, ਉਹ ਜੱਗ ਤੋਂ ਵੱਖਰਾ ਨਹੀਂ ਮੰਨਦਾ, ਸਰੀਰ ਤੋਂ ਆਪਣੇ ਆਪ ਨੂੰ ਵੱਖਰਾ ਨਹੀਂ ਮੰਨਦਾ। ਹਾਂ, ਇੱਕ ਆਪੇ ਹੀ ਆਪ ਲਾਇਨ ਗੁਰ ਤੇ ਸੁਖ ਪਾਇਆ। ਇੱਕ ਆਪਣੇ ਆਪ ਨਾਲ ਜੁੜੇ ਹੋਏ ਨੇ, ਆਪਣੇ ਮੂਲ ਨਾਲ ਜੁੜੇ ਹੋਏ ਨੇ, ਉਹ ਸਰੀਰ ਨਾਲ ਨਹੀਂ ਜੁੜੇ ਹੋਏ, ਤ੍ਰਿਕੁਟੀ ਛੱਡ ਕੇ ਉਹ ਵਿਦਵਾਨ ਸਰੀਰ ਨਾਲ ਜੁੜੇ ਹੋਏ ਨੇ। ਗੁਰਮੁਖ ਜਿਹੜੇ ਨੇ ਉਹ ਆਪਣੇ ਆਪ ਨੂੰ ਆਪਣੇ ਮੂਲ ਨਾਲ ਜੁੜੇ, ਜੱਗ ਨਾਲ ਨਹੀਂ ਜੁੜੇ ਹੋਏ। ਲਾਇਨ ਗੁਰ ਤੇ ਸੁਖ ਪਾਇਆ, ਉਹਨਾਂ ਨੂੰ ਆਤਮ ਗਿਆਨ ਜਿਹੜਾ ਮਿਲਿਆ, ਚਾਹੇ ਕਿਸੇ ਬੰਦੇ ਤੋਂ ਮਿਲ ਗਿਆ, ਚਾਹੇ ਉਹਨਾਂ ਨੂੰ ਕਿਸੇ ਗ੍ਰੰਥ ਤੋਂ ਮਿਲ ਗਿਆ। ਜੇ ਗੁਰ ਦਾ ਅਰਥ ਅਸੀਂ ਗਿਆਨ ਲਵਾਂਗੇ ਤਾਂ ਠੀਕ ਹੈ, ਗਿਆਨ ਜਿਹਨੂੰ ਮਿਲ ਜੂ ਉਹਨੂੰ ਸੁੱਖ ਮਿਲ ਜਾਂਦਾ ਬਸ।
ਠੀਕ ਹੈ ਜੀ। ਦਹਿ ਦਿਸ ਇਹ ਮਨ ਧਾਮ ਦਾ ਗੁਰ ਠਾਕ ਰਹਾਇਆ, ਨਾਵੈ ਨੂੰ ਸਭ ਲੋਚਦੀ ਗੁਰਮਤੀ ਪਾਇਆ।
ਬਹੁਤ ਇੰਪੋਰਟੈਂਟ ਪੰਕਤੀ ਹੈ ਗੁਰਮਤਿ ਪਾਇਆ, ਇਹਦਾ ਧਿਆਨ ਹੀ ਨਹੀਂ ਕੀਤਾ ਕਿਸੇ ਨੇ। ਦਹਿ ਦਿਸ ਇਹ ਮਨ ਧਾਮ ਦਾ, ਦਸਾਂ ਦਿਸ਼ਾਵਾਂ ਜੇ ਮਨ ਭਜਦਾ ਰਹਿੰਦਾ, ਰੁਕਦਾ ਨਹੀਂ। ਗੁਰ ਠਾਕ ਰਹਾਇਆ, ਗਿਆਨ ਨੇ ਰੋਕਿਆ। ਆ ਦੇਖੋ ਗੁਰ ਦਾ ਅਰਥ ਗਿਆਨ ਹੈ, ਗਿਆਨ ਕਾ ਬੱਧਾ ਮੰਨ ਲਿਆ ਨਾ। ਇਹਦਾ ਮਤਲਬ ਪਹਿਲਾਂ ਵੀ ਜਿਹੜਾ ਆਪਾਂ ਗਿਆਨ ਦਾ ਅਰਥ ਕੀਤਾ ਠੀਕ ਹੈ ਕੀਤਾ। ਗੁਰ ਠਾਕ ਰਹਾਇਆ, ਗਿਆਨ ਨੇ ਰੋਕ ਲਿਆ। ਨਾਮ ਸਭ ਲੋਚਦੀ, ਸਾਰੀਆਂ ਹੀ ਮੱਤਾਂ ਨਾਮ ਨੂੰ ਲੋਚਦੀਆਂ ਨੇ, ਨਾਵੇਂ ਨੂੰ ਸਭ ਲੋਚਦੀ, ਨਾਮੇ ਨੂੰ ਸਾਰੀਆਂ ਮੱਤਾਂ ਲੋਚਦੀਆਂ ਨੇ, ਸਾਰੇ ਨਾਮ ਇੱਛਾ ਰੱਖਦੇ ਨੇ, ਭੁੱਖ ਰੱਖਦੇ ਨੇ, ਪਰ ਗੁਰਮਤੀ ਪਾਇਆ ਨਾਮ Gurmat ਦੁਆਰਾ ਹੀ ਪਾਇਆ ਜਾਂਦਾ ਹੈ, ਪਾਇਆ ਜਾਊਗਾ, ਵਰਨਾ ਪਾਇਆ ਹੀ ਨਹੀਂ ਜਾਣਾ। ਇਹ Gurbani ਹਲ ਨਾਮ ਸਮਾਇਆ, ਇਹ ਕਿੱਥੋਂ ਨਾਮ ਮਿਲਣਾ, ਹੋਰ ਕਿਤੋਂ ਨਾਮ ਨਹੀਂ ਮਿਲਣਾ। ਸੰਤੋ ਮਾਖਣ ਖਾਇਆ, ਇਹ ਪੰਕਤੀ ਪਈ ਹੈ ਸਾਡੇ ਕੋਲ। ਵਾਹਿਗੁਰੂ ਵਾਹਿਗੁਰੂ ਫਿਰ ਵੀ ਕਰੀ ਜਾਂਦੀ। ਸਾਹਿਬ ਸਿੰਘ ਵੀ ਕਹਿੰਦਾ ਰਿਹਾ ਵਾਹਿਗੁਰੂ ਨਾਮ, ਇਹ ਰਹਿਣੇ ਜਾਗਿਆ ਕੋਈ ਵੀ ਨਹੀਂ ਵਿਦਵਾਨਾਂ ਚੋਂ, ਜਾਂ ਫਿਰ ਜਾਣ ਕੇ ਕਹਿੰਦਾ ਸੀ, ਪਤਾ ਸੀ ਉਹਨੂੰ, ਜਾਣ ਕੇ ਕਹਿੰਦਾ ਸੀ। ਨਾਵੇ ਨੂੰ ਸਭ ਲੋਚਦੀ ਗੁਰਮਤੀ ਪਾਇਆ, ਕੀ ਔਖਾ ਇਹਦੇ ਵਿੱਚ, ਸਾਫ਼ ਲਿਖਿਆ। ਇਹਨਾਂ ਲੋਕਾਂ ਨੇ ਪਰਵਾਹ ਨਹੀਂ, ਇਹ ਤੋਂ ਪਤਾ ਲੱਗਦਾ ਕਿ ਇਹ ਲੋਕ ਕਿਸੇ ਏਜੰਸੀ ਨੇ ਸਾਡੇ ਕੋਲ ਪਾਏ ਤੇ ਉਲਟੇ ਰਾਹ ਪਾਉਣ ਨੂੰ। ਹਾਂਜੀ,
ਧੁਰ ਲਿਖਿਆ ਮੇਟ ਨਾ ਸਕੀਐ ਜੋ ਹਰ ਲਿਖ ਪਾਇਆ।
ਤੁਰ ਲਿਖਿਆ ਮੇਟ ਨਾ ਸਕੀਐ ਜੋ ਹਰ ਲਿਖ ਪਾਇਆ, ਜਿਹੜਾ ਹਰ ਨੇ ਲਿਖ ਦਿੱਤਾ ਅੰਦਰ ਹਿਰਦੇ 'ਚ, ਉਹਨੂੰ ਨਹੀਂ ਮੇਟਿਆ ਜਾ ਸਕਦਾ। ਇਹ ਗੱਲ ਸੱਚ ਹੈ ਕਿ ਨਾਮ ਨਹੀਂ ਕਿਤੋਂ ਮਿਲਣਾ। ਆਪਣੀ ਗੱਲ ਕਰਦੇ, ਮੇਰੇ ਅੰਦਰ ਕਹਿੰਦੇ ਜਿਹੜਾ ਲਿਖ ਦਿੱਤਾ ਹੈ ਕਿ ਤੁਹਾਨੂੰ ਮੇਰੇ ਅੰਦਰ ਤਾਂ ਉਹਨੇ ਦੱਸਿਆ, ਤੁਹਾਨੂੰ ਮੈਂ ਦੱਸਦਾ, ਕੋਈ ਨਹੀਂ ਕਿਤੋਂ ਹੋਰ ਨਾਮ ਲੈ ਸਕਦਾ ਬਗੈਰ Gurmat ਤੋਂ। ਇਹ ਅਟਲ ਸਚਾਈ ਹੈ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਇਹ ਹਰ ਦੀ ਦੱਸੀ ਹੋਈ ਗੱਲ ਹੈ, ਹਰ ਦਾ ਲਿਖਿਆ ਹੋਇਆ ਹੈ। ਇਹ ਲਿਖ ਕੇ ਪਾਤਾ, ਜੇ ਫਰਮਾਏ ਤੇ ਵਿੱਚ ਪਾਏ, ਅਸੀਂ ਉਹੀ ਅੱਖਰ ਲਿਖੇ ਨੇ ਜਿਹੜੇ ਉਹਨੇ ਫਰਮਾਏ ਨੇ। ਇਸ ਕਰਕੇ ਕੋਈ ਕਿਸੇ ਤਰੀਕੇ ਦਾ ਵੀ ਹੋਰ ਨਾਮ ਦਰਗਾਹ ਦੇ ਵਿੱਚ ਪ੍ਰਵਾਨ ਨਹੀਂ ਹੈ। ਉਹ ਜਾਲੀ ਕਰੰਸੀ ਹੈ, ਉਹ ਖੋਟੇ ਖਰੇ, ਉਹ ਜਿਵੇਂ ਆਇਆ ਨਾ ਖੋਟੇ ਖਰੇ, ਉਹ ਖੋਟੀ ਹੈ, ਖੋਟਾ ਨਾਮ ਹੈ, ਉਹਦਾ ਕੌਡੀ ਮੁੱਲ ਨਹੀਂ ਹੈ। Gurbani ਦਾ ਜਿਹੜਾ ਗਿਆਨ ਹੈ ਇਹੀ ਦਰਗਾਹ 'ਚ ਖਰਾ ਹੈ, ਇਹੀ ਖਜ਼ਾਨੇ 'ਚ ਪੈਣ ਵਾਲਾ, ਬਾਕੀ ਸਭ ਝੂਠ ਹੈ।
ਇੱਥੇ ਬਾਰ੍ਹਵੀਂ ਪੌੜੀ ਦੀ ਸਮਾਪਤੀ ਹੈ ਜੀ।
ਬਾਕੀ ਜੀ।